ਪਿਆਰੀ ਸੰਗਤ ਜੀ, ਪਰਮੇਸ਼ਰ ਨੇ ਸ੍ਰਿਸ਼ਟੀ ਸਾਜੀ, ਉਹਦੇ ਵਿੱਚ ਪੰਜ ਤੱਤ ਪ੍ਰਦਾਨ ਕੀਤੇ ਆ, ਤੇਜ, ਵਾਯੂ, ਪ੍ਰਿਥਵੀ, ਆਕਾਸ਼। ਤੇ ਇਸੇ ਦੇ ਨਾਲ ਮਨੁੱਖ ਜਿਹੜਾ ਹੈ, ਉਹਦੀ ਵੀ ਬਣਤਰ ਇਹ ਪੰਜ ਤੱਤਾਂ ਨਾਲ ਹੀ ਹੋਈ। ਜੇ ਤੁਸੀਂ ਦੇਖੋ, ਕੋਈ ਵੀ ਧਰਮ ਹੈ, ਉਹਦੇ ਵਿੱਚ ਪੰਜ ਦੀ ਇੰਪੋਰਟੈਂਸ ਬਹੁਤ ਹੈ। ਜਿਸ ਤਰ੍ਹਾਂ ਮੁਸਲਮਾਨ ਲੈ ਲਓ, ਪੰਜ ਟਾਈਮ ਦੀ ਨਮਾਜ਼, ਸਿੱਖਾਂ ਦੇ ਵਿੱਚ ਪੰਜ ਬਾਣੀਆਂ ਦਾ ਪਾਠ, ਕ੍ਰਿਸ਼ਨ ਜੀ ਹੋਏ ਪੰਜ ਪਾਂਡਵ, ਕਿਉਂਕਿ ਪੰਜ ਪੰਜ ਨਾਲ ਹਮੇਸ਼ਾ ਪਰਮੇਸ਼ਰ ਪ੍ਰਧਾਨ ਹੁੰਦਾ। ਤੇ ਪਰਮੇਸ਼ਰ ਨੇ ਵੀ ਕਿਹਾ ਸੀ, ਜਿੱਥੇ ਇੱਕ ਸਿੱਖ ਆਉਂਦਾ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਜਿੱਥੇ ਦੋ ਹੁੰਦੇ ਮੈਂ ਹੋਰ ਖੁਸ਼ ਹੁੰਦਾ, ਜਿੱਥੇ ਪੰਜ ਆ ਜਾਂਦੇ ਮੈਂ ਉੱਥੇ ਆਪ ਹੀ ਆ ਜਾਂਦਾ। ਤੇ ਪਾਤਸ਼ਾਹ ਜੀ ਨੇ ਵੀ, ਗੋਬਿੰਦ ਪਾਤਸ਼ਾਹ ਦੇ ਦਿਨ ਵੀ ਚੱਲਦੇ ਪਏ ਆ, ਤੇ ਪਰਮੇਸ਼ਰ ਨੇ ਪੰਜ ਦਾ ਦੱਸਿਆ ਵੀ ਗੋਬਿੰਦ ਪਾਤਸ਼ਾਹ ਨੇ ਪੰਜ ਵਾਰ ਕੀ ਕੀ ਕੀਤਾ, ਤੇ ਉਹ ਪਰਮੇਸ਼ਰ ਦੀ ਦਇਆ ਸਦਕਾ ਆਪ ਨਾਲ ਸਾਂਝਾ ਕਰ ਰਹੇ। ਤੇ ਪਰਮੇਸ਼ਰ ਨੇ ਬਾਣੀ ਵੀ ਪੰਜ ਜੇਠ ਸ਼ਹਿਨਸ਼ਾਹੀ ਸੰਮਤ ਪੰਜ ਨੂੰ ਲਿਖਾਈ। ਤੇ ਪਰਮੇਸ਼ਰ ਜੀ ਨੇ ਦੱਸਿਆ, ਪੰਜ ਜੇਠ ਕਹੇ ਗੋਬਿੰਦ ਪੰਜ ਵਾਰ ਕੀਤੀ ਅਰਦਾਸੇ, ਵੇਲਾ ਪੰਜ ਪੰਜ ਸੁਹਾਈਆ, ਪੰਜ ਵਾਰ ਬਦਲੇ ਆਪਣੇ ਪਾਸੇ, ਕਰਵਟ ਕਰਵਟ ਨਾਲ ਰਖਾਈਆ, ਪੰਜ ਵਾਰੀ ਪਾਣੀ ਪੀਤਾ ਵਿੱਚ ਗਲਾਸੇ, ਵੇਲਾ ਪੰਜ ਪੰਜ ਸੁਹਾਈਆ। ਜਿਸ ਵੇਲੇ ਅੰਮ੍ਰਿਤ ਛਕਾਇਆ ਉਸ ਵੇਲੇ ਵੀ ਪੰਜ ਹੀ ਵਜੇ ਸੀ। ਪੰਜ ਵਜੇ ਪਾਣੀ ਵਿੱਚ ਘੋਲੇ ਸੀ ਪਤਾਸੇ, ਬਾਟੇ ਦਿੱਤੀ ਮਾਣ ਵਡਿਆਈਆ। ਜਦ ਗਾਤਰਾ ਪਾਇਆ ਪੰਜ ਵਜੇ ਤਨ ਛੁਹਾਇਆ ਗਾਤੇ, ਖੰਡਾ ਖੜਗ ਵਡਿਆਈਆ। ਪੰਜ ਵਜੇ ਗੋਬਿੰਦ ਫੜ ਉਠਾਇਆ ਪੁਰਖ ਅਕਾਲ ਦਾਤੇ, ਆਪਣੀ ਗੋਦ ਟਿਕਾਈਆ। ਪੰਜ ਵਾਰ ਪੰਜਾਂ ਪਿਆਰਿਆਂ ਹੁਕਮ ਦਿੱਤਾ, ਉਹ ਖੁਸ਼ੀਆਂ ਨਾਲ ਨਹਾਤੇ, ਜਗਤ ਮੈਲ ਧੁਆਈਆ। ਉਹ ਵੀ ਪੰਜ ਵਾਰ ਨਹਾਏ। ਤੇ ਅੱਗੇ ਪਰਮੇਸ਼ਵਰ ਨੇ ਦੱਸਿਆ ਵੀ ਪੰਜ ਵਾਰ ਹੋਰ ਕੀ ਹੋਇਆ। ਪੰਜ ਵਾਰ ਪੰਜਾਂ ਪਿਆਰਿਆਂ ਹੁਕਮ ਦਿੱਤਾ, ਖੁਸ਼ੀਆਂ ਨਾਲ ਨਹਾਤੇ, ਜਗਤ ਮੈਲ ਧੁਆਈਆ। ਪੰਜ ਵਾਰ ਗੋਬਿੰਦ ਸਭ ਦੇ ਪਿਛਲੇ ਵੇਖ ਕੇ ਖਾਤੇ, ਪੂਰਬ ਲਹਿਣਾ ਦਿੱਤਾ ਮੁਕਾਈਆ। ਪੰਜ ਵਾਰ ਗੁਰਮੁਖਾਂ ਵੱਲ ਝਾਕੇ, ਮਸਤੀ ਵਿੱਚ ਨੈਣ ਉਠਾਈਆ। ਪੰਜ ਵਾਰ ਮਿੱਠੀ ਮਿੱਠੀ ਕਰਕੇ ਬਾਤੇ, ਸੋਹਣਾ ਰਸ ਬਣਾਈਆ। ਪੰਜ ਵਾਰ ਵਾਹਿਗੁਰੂ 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 ਆਖੇ, ਗੋਬਿੰਦ ਰਸਨਾ ਜਿਹਵਾ ਲਾਈਆ। ਪੰਜ ਵਾਰ ਸਭ ਦੇ ਪੜ੍ਹ ਕੇ ਫਾਤੇ, ਫਤਵਾ ਅੰਤਮ ਦਿੱਤਾ ਲਗਾਈਆ। ਜੋਤੀ ਜੋਤ ਸਰੂਪ ਬਾਰ ਆਪ ਆਪਣੀ ਕਿਰਪਾ ਕਰ, ਸਚ ਕਰਨੀ ਕਾਰ ਕਮਾਈਆ। ਪੰਜ ਜੇਠ ਕਹੇ ਸਾਹਿਬ ਗੋਬਿੰਦ ਪਾਤਸ਼ਾਹ ਕਿੰਨੇ ਵਜੇ ਕੁੱਖ ਦੇ ਵਿੱਚ ਆਏ, ਇਹ ਵੀ ਦੱਸਿਆ।
ਪੰਜ ਜੇਠ ਕਹੇ ਪੰਜ ਵਜੇ ਗੁਜਰੀ ਕੁਕਸੀ ਗੋਬਿੰਦ ਨਿਮਿਆ, ਤਨ ਵਜੂਦ ਮਿਲੀ ਵਡਿਆਈਆ, ਅੰਮ੍ਰਿਤ ਸੋਮਾ ਧੁਰ ਦਾ ਸਿਮਿਆ, ਸਤ ਸਰੋਵਰ ਸ਼ੋਭਾ ਪਾਈਆ। ਤੇ ਪਿਛਲੇ ਜਨਮ ਦੁਸ਼ਟ ਦਮਨ ਦੇ ਵਿੱਚ ਵੀ ਉਸ ਵੇਲੇ ਵੀ ਪੰਜ ਵਜੇ ਦੁਸ਼ਟ ਦਮਨ ਪੰਜ ਵਜੇ ਯਾਦ ਕੀਤਾ ਸੀ ਕੁੰਟ ਹਿੰਮਿਆ, ਕੁੰਡ ਧਿਆਨ ਲਗਾਇਆ। ਪੰਜ ਵੇਰਾ ਆਪਣੇ ਜੀਵਨ ਦੇ ਵਿੱਚ ਗੁਜਰੀ ਨੇ ਗੋਬਿੰਦ ਦਾ ਮੁਖ ਚੁੰਮਿਆ, ਪਿਆਰ ਨਾਲ ਵਡਿਆਈਆ। ਪੰਜ ਵੇਰਾ ਗੋਬਿੰਦ ਨੇ ਆਪਣੀ ਪੰਜਾਂ ਉਂਗਲਾਂ ਵਾਲਾ ਕੱਢਿਆ ਖੁੰਨਿਆ, ਤਿਲਕ ਗੁਰਮੁਖਾਂ ਵਾਲਾ ਬਣਾਇਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸਦ ਆਪਣਾ ਰੰਗ ਰੰਗਾਈਆ। ਪੰਜ ਜੇਠ ਕਹੇ ਪੰਜ ਵਜੇ ਗੋਬਿੰਦ ਪੰਜ ਵਾਰੀ ਗੋਦਾਵਰੀ ਵਿੱਚ ਨਹਾਤਾ, ਪੰਜਾਂ ਪਿਆਰਿਆਂ ਨਾਲ ਰਖਾਈਆ। ਪੰਜ ਵਾਰ ਤੱਕ ਉੱਪਰ ਆਕਾਸ਼ਾ, ਪੁਰਖ ਅਕਾਲ ਵੇਖ ਵਖਾਈਆ। ਪੰਜ ਵਾਰ ਖੇਲਿਆ ਸਾਰ ਪਾਸ਼ਾ, ਚੌਪਟ ਬਾਜੀ ਇੱਕ ਜਣਾਈਆ। ਪੰਜ ਵਾਰ ਮੁਖ ਤਿਨਕਾ ਪਾਇਆ ਕਾਸਾ, ਕੱਖਾ ਰੰਗ ਰੰਗਾਈਆ। ਪੰਜ ਵਾਰ ਬਿਨਾਂ ਜ਼ੁਬਾਨ ਤੋਂ ਗਾਈ ਗਾਥਾ, ਤੂੰ ਮੇਰਾ ਮੈਂ ਤੇਰਾ ਦੂਜਾ ਨਜ਼ਰ ਕੋਈ ਨਾ ਆਈਆ। ਪੰਜ ਵਾਰ ਪੰਜਾਂ ਪਿਆਰਿਆਂ ਡਾਟਾ, ਬਾਹੋਂ ਫੜ ਕੇ ਚਰਨੋਂ ਪਰੇ ਕਰਾਈਆ। ਪੰਜ ਵਾਰ ਬੇਦਾਵਾ ਲੈ ਕੇ ਪੰਜਵੀਂ ਵਾਰ ਪਾਟਾ, ਕਿਉਂ ਪੰਚਮ ਮਿਲੇ ਮਾਣ ਵਡਿਆਈਆ। ਪੰਜ ਵਾਰ ਪੰਜ ਵਾਰ ਬੇਦਾਵਾ ਲੈ ਕੇ ਪੰਜਵੀਂ ਵਾਰ ਪਾਟਾ, ਪੰਚਮ ਮਿਲੇ ਮਾਣ ਵਡਿਆਈਆ। ਪੰਜ ਵਾਰ ਗੋਬਿੰਦ ਨੇ ਪੰਜ ਵਾਰ ਗੋਬਿੰਦ ਅੰਮ੍ਰਿਤ ਵੇਲਾ ਪੰਜ ਵਜੇ ਆਪਣੇ ਲੰਗਰ ਵਿੱਚ ਪੰਜਾਂ ਮੁੱਠਾਂ ਪਾਇਆ ਸੀ ਆਟਾ, ਲਓ ਲੰਗਰ ਦਿੱਤਾ ਚਲਾਈਆ। ਪੰਜ ਵੇ ਬਾਲ ਅਵਸਥਾ ਰੋਇਆ ਸੀ ਮਾਰ ਕੇ ਡਾਡਾ, ਉੱਚੀ ਕੂਕ ਕੂਕ ਸੁਣਾਈਆ। ਪੰਜ ਪੰਜ ਵੇਰਾ ਢਾਈ ਸਾਲ ਅੰਦਰ ਆਪਣਾ ਅੰਗੂਠਾ ਚਾਟਾ, ਸੱਜਾ ਹੱਥ ਮੁਖ ਛੁਆਈਆ। ਜੇ ਛੋਟੇ ਬਾਲ ਅਵਸਥਾ ਸੀ ਜਿਸ ਵੇਲੇ ਗੋਬਿੰਦ ਪਾਤਸ਼ਾਹ ਦੀ। ਪੰਜ ਵੇਰਾ ਢਾਈ ਸਾਲ ਅੰਦਰ ਆਪਣਾ ਅੰਗੂਠਾ ਚਾਟਾ, ਸੱਜਾ ਹੱਥ ਮੁਖ ਛੁਆਈਆ। ਪੰਜ ਵੇਰਾ ਗੁਰੂ ਤੇਗ ਬਹਾਦਰ ਦੀ ਕੰਡ ਤੇ ਚੜਿਆ ਸੀ ਨਾਲ ਲਾਟਾ, ਆਪ ਆਪਣਾ ਬਲ ਵਧਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਸੱਚ ਦੇਣੀ ਮਾਣ ਵਡਿਆਈਆ। ਸੰਗਤ ਜੀ, ਛੋਟਾ ਜਿਹਾ ਲੇਖ ਸੀ ਜਿਹੜਾ ਆਪ ਦੇ ਨਾਲ ਸਾਂਝਾ ਕੀਤਾ, ਤੇ ਇਹਨਾਂ ਸ਼ਬਦਾਂ ਦੇ ਵਿੱਚ ਪਰਮੇਸ਼ਵਰ ਦੇ ਚਰਨਾਂ ਪਾਸੋਂ ਤੇ ਹਰ ਸੰਗਤ ਤੋਂ ਮੈਂ ਮਾਫੀ ਦਾ ਯਾਚਕ ਹਾਂ। ਬੱਚਾ ਸਮਝ ਕੇ ਮਾਫ ਕਰਨਾ ਕੋਈ ਗਲਤੀ।